ਹੈ ਸੇਵਕਾ, ਓਏ ਐਤਕੀ ਤਾਂ ਆਪਾਂ ਪਕਾਵੀਂ ਮੱਕੀ ਰੱਖਾਂਗੇ।
ਨਹੀਂ ਬਾਈ ਨਹੀਂ, ਐਤਕੀ ਆਪਾਂ ਚਾਰ ਪਾਵਾਂਗੇ। ਨਾ ਇਹ ਪੱਠੇ ਵੱਢਣ ਦਾ ਪੰਗਾ ਨਹੀਂ, ਨਾ ਇਹ ਮੱਝਾਂ ਦੁੱਧ ਵੱਧ ਦਿੰਦੀਆਂ, ਨਜ਼ਾਰਾ ਆਜੂ ਨਜ਼ਾਰਾ।
ਨਾ ਮੁਸ਼ਕ ਮਾਰਦਾ ਉਹਦੇ ਚੋਂ, ਦੁੱਧ ਚ ਮੁਸ਼ਕ ਮਾਰ ਲੱਗ ਜਾਂਦਾ। ਡੈਰੀ ਵਾਲੇ ਵੀ ਹੁਰੂ ਹੀ ਕਰਦੇ ਆ। ਨਾਲੇ ਗਵਾਂਢੀਆਂ ਨੂੰ ਰੋਟੀ ਸਵਾਦ ਨਹੀਂ ਲੱਗਦੀ, ਨਾਲੇ ਪੁਲਿਸ ਵਾਲੇ ਵੀ ਬਾਹਰ ਚ ਹੋ ਹੋ ਕੇ ਮੁੜਦੇ ਆ, ਕਿਤੇ ਘਰ ਦੀ ਦਾਰੂ ਤਾਂ ਨਹੀਂ ਕੱਢਦੇ, ਐਂ ਲੱਗਦਾ ਉਹ ਚੋਂ। ਹੂੰ।
ਹਾਏ ਓ ਰੱਬਾ, ਤੂੰ ਕਿੱਥੋਂ ਘਰ ਦੀ ਯਾਦ ਕਰਾਤੀ, ਤਾਏ ਹੁਣੇ ਕੱਢਦੇ ਹੁੰਦੇ ਸੀਗੇ। ਚੱਲ ਤੂੰ ਛੱਡ, ਆਪਾਂ ਐਤਕੀ ਚਾਰ ਹੀ ਪਾਉਣਾ ਹੈ।
ਗੱਲ ਸੁਣ ਸਾਡੇ ਵਾਲਾ, ਮੇਰੀ ਵੀ ਪੱਕੀ ਹੈਂਡ ਆ, ਮੱਕੀ ਪਕਾਵੀਂ ਰੱਖਣੀ ਐ ਐਤਕੀ।
ਉਹ ਨਹੀਂ, ਚਾਰ ਹੀ ਪਾਉਣਾ ਆਪਾਂ।
ਨਾ ਯਾਰ, ਮੱਕੀ ਪਕਾਵੀਂ ਰੱਖਣੀ ਐ, ਤੈਨੂੰ ਕਿਹਾ ਮੈਂ ਯਾਰ।
ਨਹੀਂ, ਚਾਰ ਪਾਵਾਂਗੇ, ਚਾਰ, ਤੈਨੂੰ ਕਿਹਾ ਤਾਂ।
ਮੇਰੀ ਵੀ ਪੱਕੀ ਹੈਂਡ ਆ, ਮੱਕੀ ਪਕਾਵੀਂ ਰੱਖੂ ਜੱਟ ਐਤਕੀ।
ਫਿਰ ਹੈਂਡ ਮੇਰੀ ਵੀ ਆ, ਚਾਰ ਹੀ ਪਾਵਾਂਗੇ।
ਮੇਰੀ ਵੀ ਫਿਰ ਹੈਂਡ ਆ। ਚੱਲ ਤੂੰ ਯਾਰ, ਤੂੰ ਆਪਦੀ ਕਰ ਲੈ, ਮੈਂ ਆਪਦੀ।
ਠੀਕ ਆ।
ਪੱਕੀ ਮੇਰੀ ਵੀ ਹੈਂਡ ਆ ਯਾਰ। ਗੱਲ ਸੁਣ ਸਾਡੇ ਵਾਲਿਆ, ਜਿਹਦਾ ਪੁੱਤ ਤੂੰ ਆ, ਮੈਂ ਵੀ ਉਸੇ ਪਿਓ ਦਾ ਪੁੱਤ ਐ।
ਮੈਂ ਵੀ ਉਸੇ ਦਾ ਹੀ ਆ।
ਲੈ ਫਿਰ ਲੱਗ ਜੂ ਅੱਜ ਪਤਾ, ਲੱਗ ਜੂ ਪਤਾ ਫਿਰ।
ਲੱਗ ਜੂ ਪਤਾ, ਲੱਗ ਜੂ ਲੱਗ ਜੂ, ਚਾਰ ਹੀ ਪਾਵਾਂਗੇ।
ਆਹੋ, ਮੈਂ ਮੈਂ ਤਾਂ ਮੱਕੀ ਪਕਾਵੀਂ ਰੱਖਣੀ ਆ ਯਾਰ।
ਬਾਅਦ ਤੈਨੂੰ ਕਹਿ ਤਾ ਜਦੋਂ ਚਾਰ ਪਾਉਣਾ।
ਲੈ ਫਿਰ ਮੇਰੀ ਵੀ ਲੋਹੇ ਤੋਂ ਲਕੀਰ ਆ।
ਠੀਕ ਆ।
ਪਨੀਰੀ ਪਰਲੇ ਪਾਸੇ ਬੀਜੀ, ਉਹ ਮੋਟਰ ਤੇ ਪਨੀਰੀ ਬੀਜਿਆ ਮੈਂ।
ਉਹ ਬਾਈ, ਉਹ ਯਾਰ ਤੇਰੇ ਚਾਚੇ ਦੇ ਮੁੰਡੇ ਨਾ ਉੱਥੇ ਜਿੱਦੀ ਜਾਂਦੇ ਯਾਰ। ਉਹ ਮੈਂ ਤਾਂ ਕੱਲਾ ਕਰਕੇ ਨਾ ਬੁਲਾਇਆ ਨੀ ਉਹਨਾਂ ਨੂੰ ਯਾਰ, ਪਤਾ ਨਹੀਂ ਕਾਹਦੇ ਪਿੱਛੇ ਜਿੱਦੀ ਜਾਂਦੇ ਆ। ਆਹ ਹਟਾ ਕੇ ਯਾਰ ਆਪਾਂ ਉਹਨਾਂ ਨੂੰ।
ਉਹ ਯਾਰ ਇਹਨਾਂ ਦਾ ਨਾ ਰੋਜ਼ ਦਾ ਕੰਮ ਹੈ, ਮੈਂ ਤਾਂ ਅੱਕਿਆ ਪਿਆ ਯਾਰ, ਕਰਾਂ ਇਹਨਾਂ ਨੂੰ ਕੀ। ਚੱਲ ਆ ਜਾ।
ਚੱਲ। ਓਏ ਆ ਜਾ ਯਾਰ, ਕਿਤੇ ਉਹਨਾਂ ਲੜ ਪੈਣਾ ਉਸਮੇ।
ਓਹੋ,
ਮੇਰੀ ਵੀ ਹੈਂਡ ਹੈ, ਪੱਕੀ ਹੈਂਡ ਆ, ਮੱਕੀ ਰੱਖਣੀ ਪਕਾਵੀਂ।
ਉਹ ਕਿਉਂ ਜਿੱਦੀ ਜਾਂਦੇ ਆ?
ਲੈ ਬਈ ਅੱਜ ਪਤਾ ਲੱਗ ਜੂਗਾ ਵੀ ਮੇਰੀ ਹੈਂਡ ਪੁੱਗਦੀ ਆ ਕਿ ਇਹਦੀ ਪੁੱਗਦੀ ਆ।
ਉਹ ਇਸੇ ਹੈਂਡ ਨੇ ਤੁਹਾਨੂੰ ਦੋਹਾਂ ਨੂੰ ਛੜੇ ਰੱਖਿਆ ਹੈ।
ਉਹ ਬਾਈ, ਹੈਂਡ ਕਰਕੇ ਕਿਵੇਂ ਛੜੇ ਰਹਿ ਗਏ ਇਹ?
ਉਹ ਯਾਰ ਪੁੱਛ ਨਾ, ਆ ਜਦੋਂ ਪਰਲੇ ਨੂੰ ਦੇਖਣ ਆਉਂਦੇ ਸੀਗੇ ਤਾਂ ਆ ਉਰਲਾ ਹੈਂਡ ਪਕਾਉਣ ਲੱਗ ਜਾਂਦਾ ਸੀ, ਕਹਿੰਦਾ ਮੇਰੀ ਹੈਂਡ ਹੈ, ਪਹਿਲਾਂ ਮੈਨੂੰ ਰਿਸ਼ਤਾ ਕਰੋ। ਜੇ ਇਹਨੂੰ ਵੇਖਣ ਆਉਂਦੇ ਸੀ ਤੇ ਆ ਪਰਲਾ ਹੈਂਡ ਕਰਕੇ ਖੜ ਜਾਂਦਾ ਸੀ, ਕਹਿੰਦਾ ਸੀ ਪਹਿਲਾਂ ਮੈਨੂੰ ਰਿਸ਼ਤਾ ਕਰੋ। ਆ ਇਸੇ ਹੈਂਡ ਹੈਂਡ ਦੇ ਚੱਕਰ 'ਚ ਦੋਨੇ ਹੀ ਛੜੇ ਰਹਿ ਗਏ ਪਤੰਦਰ। ਓਏ ਹੁਣ ਤੁਹਾਡੀ ਹੈ ਕਾਹਦੀ ਹੈਂਡ, ਸਾਨੂੰ ਐਂ ਤਾਂ ਦੱਸ ਦਿਓ।
ਬਾਈ ਮੇਰੀ ਹੈਂਡ ਆ, ਮੱਕੀ ਰੱਖਣੀ ਪਕਾਵੀਂ।
ਤੇ ਆ ਕੀ ਕਹਿੰਦਾ ਹੈ?
ਮੇਰੀ ਹੈਂਡ ਆ ਵੀ ਚਾਰ ਪਾਉਣਾ ਹੈ।
ਉਹ ਕਹਿੰਦਾ ਚਾਰ ਪਾਉਣਾ ਤੇ ਤੂੰ ਕਹਿੰਦਾ ਪਕਾਵੀਂ ਰੱਖਣੀ ਆ।
ਮੱਕ ਹਾਂ,
ਤੇ ਮੱਕੀ ਹੈ ਕਿੱਥੇ ਆਪਣੀ?
ਮੱਕੀ ਤਾਂ ਬਈ ਇੱਥੇ ਬੀਜਣੀ ਹੈ ਹਜੇ।
ਕਣਕ ਵੱਢ ਕੇ।
ਉਹ ਤੁਹਾਡਾ ਭਲਾ ਹੋ ਜੇ, ਮੱਕੀ ਮੇਰੇ ਸਾਲਿਆਂ ਨੇ ਹਜੇ ਬੀਜਣੀ ਆ, ਪਹਿਲਾਂ ਕਣਕ ਤਾਂ ਵੱਢ ਲਓ, ਫੇਰ ਹਿੰਡ ਪਕਾ ਲਿਓ।